ਇਸ ਭਾਵਨਾ ਨੂੰ ਬਣਾ ਕੇ ਅੱਜ ਤੋਂ ਬੈਠੀਏ ਕਿ ਇੱਥੇ ਧਰਤੀ ਤੇ ਕਲਗੀਧਰ ਬਾਲਾ ਕ੍ਰਿਤਮ ਨੇ ਸਭ ਦੀ ਝੋਲੀ ਵਿੱਚ ਖੈਰ ਪਾਈ ਭਾਵਨਾ ਦੀ ਕੋਈ ਮਰਜ਼ੀ ਸੀ ਕਿਸੇ ਦੀ ਜੇ ਪੰਡਿਤ ਸ਼ਿਵਦੱਤ ਦੀ ਭਾਵਨਾ ਸੀ ਮੈਂ ਧਨਕ ਬਾਣ ਵਾਲੇ ਦੇ ਸਰੂਪ ਵਿੱਚ ਉਹ ਦੇਖਣਾ ਚਾਹਾਂ ਸੱਚ ਇਹ ਵੇ ਉਹਦੇ ਸਾਹਮਣੇ ਉਹ ਰੂਪ ਬਣਾ ਕੇ ਅੰਦਰ ਦੇ ਸ਼ਬਦੇ ਬਿਚਾ ਦਿੱਤੇ ਜੇ ਰਾਜਾ ਛੱਤੀ ਚੰਦਮੈਣੀ ਤੇ ਉਹਨਾਂ ਦੀ ਰਾਣੀ ਕਸ਼ੰਪਰਾ ਦੇਵੀ ਦੇ ਅੰਦਰ ਦੀ ਭਾਵਨਾ ਸੀ ਕਿ ਮੈਂ ਪੁੱਤਰ ਦੇ ਰੂਪ ਵਿੱਚ ਦੇਖਣਾ ਹੈ ਸੱਚ ਇਹ ਵੀ ਜਿਹੜੀ ਇੱਕ ਪੁੱਤਰ ਨੂੰ ਸਹਿਕ ਦੀ ਪਈ ਸੀ ਤਰਲੋਕੀ ਦਾ ਮਾਲਕ ਉਹਦੀ ਭਾਵਨਾ ਨੂੰ ਪਾਗਲਾਂ ਦੇ ਕੋਈ ਉਹਦੀ ਖੋਦੀ ਵਿੱਚ ਬੈਠ ਕੇ ਉਹਨਾਂ ਨੂੰ ਮਾਂ ਨਾਲ ਪੁਕਾਰਨ ਲੱਗ ਪਈ ਬੇਨਤੀ ਜੇ ਦਾਨਾ ਪਰ ਮਾਈ ਜੰਮੀ ਦਾ ਦੇ ਇਹ ਭਾਵਨਾ ਲੈ ਕੇ ਬੈਠੀ ਐ ਮੈਂ ਤਿਦਾਰ ਕਰਨੇ ਨੂੰ ਤੇ ਸਤਿਗੁਰੂ ਰਾਤ ਉਹਦੇ ਘਰ ਵਿੱਚ ਵੀ ਪਹੁੰਚ ਜਾਂਦਾ ਕਿਉਂਕਿ ਅੱਜ ਅਰੰਭਤਾ ਹੈ ਦਾਸ ਇਸ ਕਰਕੇ ਬੇਨਤੀ ਕਰ ਲਗਾ ਹੈ ਹਰ ਸਿਫਤ ਦਾ ਸ਼ਬਦ ਭਾਵਨਾ ਨਾਲ ਬੋਲੀਏ ਤੇ ਭਾਵਨਾ ਨਾਲ ਸੁਣੀ ਇਸ ਵਿੱਚੋਂ ਪ੍ਰਾਪਤੀ ਕੀ ਹੋਣੀ ਸਿਰਫ ਇਹਦੇ ਤੋਂ ਸ਼ੁਰੂਆਤ ਦਾਸ ਕਰੇ ਗੁਰਮਖੋ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਬੰਦਾ ਗੁਰੂ ਦੀ ਸਿਫਤ ਕਰੇਗਾ ਸਿਫਤ ਵਿੱਚ ਇੰਨੀ ਵੱਡੀ ਤਾਕਤ ਹੈ ਕਿ ਕਈ ਜਨਮਾਂ ਦੇ ਪਿਛੜਿਆ ਹੋਇਆ ਹੈ ਸਿਫਤ ਦੀ ਬਰਕਤ ਦੇ ਨਾਲ ਦੁਬਾਰਾ ਮਿਲਾਪ حاصل ਹੋ ਜਾਂਦਾ ਹੈ ਗੁਰੂ ਨਾਨਕ ਸਾਹਿਬ ਜੀ ਦੇ ਅੰਮ੍ਰਿਤ ਬੋਲ ਨੇ ਤਿੰਨ ਤਰ੍ਹਾਂ ਦੇ ਮੈਟਲ ਦਾ ਧਾਤਾਂ ਦਾ ਉਹਨਾਂ ਜ਼ਿਕਰ ਕੀਤਾ ਮੰਨ ਲਓ ਅਸੀਂ ਲੋਹੇ ਦਾ ਕੋਈ ਬਰਤਨ ਲੈ ਕੇ ਘਰੋਂ ਚੱਲ ਨਹੀਂ ਆਏ ਉਹ ਭਾਂਡਾ ਲੋਹੇ ਦਾ ਟੁੱਟ ਜਾਏ ਤੇ ਉਸ ਟੁੱਟੇ ਕੋਈ ਭਾਂਡੇ ਨੂੰ ਜੋੜਨ ਵਾਸਤੇ ਹੀ ਯਤਨ ਕੀਤੇ ਜਾਂਦਾ ਜੇ ਲੋਹਾਰ ਦੇ ਕੋਲ ਕੋਈ ਜਾਏਗਾ ਉਹ ਟੁੱਟੇ ਭਾਂਡੇ ਨੂੰ ਅੱਗ ਦੇ ਵਿੱਚ ਤਪਾ ਕੇ ਦੁਬਾਰਾ ਜੋੜੇ ਕਿਉਂਕਿ ਅੱਗ ਹੀ ਟੁੱਟੇ ਕੋਈ ਲੋਹੇ ਨੂੰ ਜੋੜੇਗੀ ਦੁਬਾਰਾ ਅੱਜ ਵੀ ਤੁਸੀਂ ਦੇਖੋ ਭਾਵੇਂ ਕੋਈ ਬਿਜਲੀ ਦੇ ਨਾਲ ਵੀ ਵੈਲਡਿੰਗ ਕਰਦਾ ਹੈ ਤੇ ਭਾਵੇਂ ਗੈਸ ਨਾਲ ਹੀ ਵੈਲਡਿੰਗ ਕਰਦਾ ਹੈ ਪਰ ਅੱਜ ਤਾਂ ਦੋਨਾਂ ਵਿੱਚੋਂ ਨਿਕਲਦੀ ਹੈ ਲੋਹੇ ਦਾ ਭਾਂਡਾ ਟੁੱਟ ਜਾਏ ਤੇ ਅੱਗ ਉਸ ਟੁੱਟੇ ਕੋਈ ਭਾਂਡੇ ਨੂੰ ਦੁਬਾਰਾ ਜੋੜ ਦੇਦੀ ਸੋਨੇ ਦਾ ਗਹਿਣਾ ਸੋਨੇ ਦਾ ਕੋਈ ਬਰਤਨ ਟੁੱਟ ਜਾਏ ਤੇ ਸੱਚ ਏਵੇ ਕਿ ਉਸ ਸੋਨੇ ਦੇ ਗਹਿਣੇ ਤੇ ਬਰਤਨ ਨੂੰ ਵੀ ਅੱਗ ਟੁੱਟੇ ਕੋਈ ਨੂੰ ਦੁਬਾਰਾ ਜੋੜ ਦੇ ਦਿੰਦੀ ਮੰਨ ਲਓ ਕਾਂਸੀ ਦਾ ਭਾਂਡਾ ਟੁੱਟ ਜਾਏ ਕਹਿੰਦਾ ਬਰਤਨ ਟੁੱਟੇ ਤੇ ਉਹਨੂੰ ਵੀ ਅੱਗ ਟੁੱਟੇ ਕੋਈ ਨੂੰ ਦੁਬਾਰਾ ਜੋੜ ਲਏਗੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸਤ ਸੰਗਤ ਵਿੱਚ ਆਉਣ ਵਾਲੇ ਗੁਰਸਿੱਖੋ ਜਿਵੇਂ ਇੱਕ ਅੱਗ ਟੁੱਟੇ ਕੋਈ ਲੋਹੇ ਨੂੰ ਦੁਬਾਰਾ ਜੋੜ ਦਿੰਦੀ ਹੈ ਜਿਵੇਂ ਅੱਗ ਟੁੱਟੇ ਕੋਈ ਸੋਨੇ ਨੂੰ ਦੁਬਾਰਾ ਜੋੜ ਦਿੰਦੀ ਹੈ ਜਿਵੇਂ ਅੱਗ ਟੁੱਟੇ ਕੋਈ ਕਾਂਸੀ ਦੇ ਭਾਂਡੇ ਨੂੰ ਦੁਬਾਰਾ ਜੋੜ ਦਿੰਦੀ ਜਿਹੜਾ ਪ੍ਰੇਮ ਨਾਲ ਭਿੱਜ ਕੇ ਗੁਰੂ ਦੀ ਸਿਮਤ ਕਰੇਗਾ ਸਿਮਤ ਉਸ ਕਰੋਨਾ ਜਨਮਾਂ ਦੇ ਟੁੱਟੇ ਹੋਏ ਨੂੰ ਗੁਰੂ ਦਾ ਜੋੜ ਦੇਵੇ ਇਹ ਜੁੜਨ ਵਾਸਤੇ ਆਪਾਂ ਇਹ ਇਹ ਪੁਰਬ ਕਲਗੀ ਵਾਲੇ ਦੇ ਚਰਨਾਂ ਵੀ ਜੁੜਨ ਹਜ਼ੂਰ ਦੇ ਅੰਮ੍ਰਿਤ ਵਚਨ ਨੇ ਕਿ ਕਹਾਂ ਕੰਚਨ ਟੁੱਟੈ ਸਾ ਤਿੰਨ ਸ਼ਬਦ ਕਹਾਂ ਦਾ ਅਰਥ ਕਾਂਸੀ ਦਾ ਭੰਡ ਕੰਚਨ ਦਾ ਅਰਥ ਸੋਨਾ

ਅੰਮ੍ਰਿਤ ਵੇਲੇ ਸੱਚ ਨਾਮ ਵਡਿਆਈ ਦੀ ਚਾਰ ਮੰਖਰ ਤੇ ਟਿਕਾਇਆ ਕਰ। ਉਹ ਕਰੋੜਾ ਜਨਮਾਂ ਦੇ ਟੁੱਟਿਆ ਹੋਇਆ ਨੂੰ ਸਿਬ ਦੁਬਾਰਾ ਜੋੜ ਦਿੰਦੀ। ਇਸ ਤੋਂ ਅਗਲੀ ਬੇਨਤੀ। ਸਤਿਗੁਰੂ ਗੁਰੂ ਕਲ ਕੀ ਧਰਮਹਾਰਾਜ ਸਮਰੱਥ ਗੁਰੂ ਦੀ ਜਦੋਂ ਆਪਾਂ ਉਪਮਾ ਕਰਨ ਜਿਤਨੇ ਦੀਵਾਨ ਨੇ ਦਾਸ ਨੇ ਅਰਜ਼ ਕਰਦੀਏ ਅੱਜ ਤੁਹਾਨੂੰ ਜਦੋਂ ਵੀ ਪ੍ਰਬੰਧਕ ਵੀਰ ਜੋਸ਼ ਸਮਾਨ ਨਿਰਧਾਰਨ ਕਰਨ गुरु गोबिंद सिंह जी के जीवन में किसे पक्ष तो देख लो सच एवे हर पक्ष ही मेरे कलकल वाले कि अध गुरु पूरा धन गुरु गोबिंद सिंह महाराज उन्होंने सिप तो पहला एक होर वचन आप सा करा दास को याद है कि कुछ साल पहला बेलबेल की ਆਪਣੇ ਗੁਰੂ ਦੀ ਜਦੋਂ ਸ਼ਬਦ ਕਰਨੀ ਲੱਖ ਬੰਦੇ ਕੋਲ ਗਿਆਨ ਹੋਵੇ ਲੱਖ ਇਹਦੇ ਕੋਲ ਅਕਲ ਹੋਵੇ ਇਹਨੇ ਹਜ਼ਾਰਾਂ ਗ੍ਰੰਥ ਪੜ੍ਹੇ ਉਹ ਪਰ ਜਦੋਂ ਸਤਿਗੁਰੂ ਦੀ ਸ਼ਬਦ ਕਰਨ ਲੱਗੇ ਤੇ ਆਖਰੀ ਅਕਲ ਦਾ ਮੱਥਾ ਟੇਕ ਦੇਵੇ ਤੇ ਹਿਰਦੇ ਤੋਂ ਇੱਕੋ ਗੱਲ ਕਹੇ ਕਿ ਇਸ ਦੁਨੀਆ ਵਿੱਚ ਮੇਰੇ ਗੁਰੂ ਤੋਂ ਵੱਡਾ ਕੋਈ